bhagwant mann ਸਾਹਿਬ ਉਦੋਂ ਵੀ ਕਹਿੰਦੇ ਸੀ ਕਿ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਵੀ ਨੌਕਰੀਆਂ ਮਿਲਣਗੀਆਂ, ਇੱਥੇ ਦੇ ਮੁੰਡੇ ਕੁੜੀਆਂ ਛੱਡੋ, ਬਾਹਰੋਂ ਗੋਰੇ ਵੀ ਆਣਗੇ ਇੱਥੇ ਨੌਕਰੀਆਂ ਲੈਣ ਲਈ। ਕਿੰਨੇ ਕੁ ਗੋਰੇ ਆ ਗਏ ਜੀ ਪੰਜਾਬ 'ਚ ਕੰਮ? ਜੀ ਜੀ
ਤਾਂ ਅੱਜ 3 ਸਾਲਾਂ ਦੇ ਵਿੱਚ ਹੁਣ ਭਗਵੰਤ ਮਾਨ ਸਾਹਿਬ ਅੰਕੜੇ ਜਾਰੀ ਕਰ ਦੇਣ, ਇਹਨਾਂ ਦੀ ਸਰਕਾਰ ਅੰਕੜੇ ਜਾਰੀ ਕਰਨ, ਬਾਹਰੋਂ ਕਿੰਨੇ ਲੋਕ ਛੱਡ ਕੇ ਆਏ ਨੇ ਜਾਂ ਕਿੰਨੇ ਕੁ ਗੋਰੇ ਭਰਤੀ ਹੋਏ ਨੇ ਜੀ।
ਜੀ ਜੀ ਜੀ। ਵਿਰੋਧੀ ਧਿਰ ਦਾ ਚਲੋ ਕੰਮ ਹੁੰਦਾ ਕਿ ਦੂਸਰੀ ਪਾਰਟੀ ਤੇ ਤੰਜ ਕੱਸਣਾ, ਹੁਣ ਤਾਂ ਇਹ ਸੁਣਨ ਨੂੰ ਆਉਂਦਾ ਕਿ ਆਮ ਆਦਮੀ ਪਾਰਟੀ ਜਿਹੜੇ ਵਰਕਰ ਨੇ ਉਹ ਖੁਦ ਇਹਨਾਂ ਤੇ ਹੁਣ ਉਂਗਲ ਚੱਕਣ ਲੱਗ ਜਾਂਦੇ ਨੇ।
ਮੈਂ ਕਿਹਾ ਜੀ ਵਰਕਰ ਛੱਡੋ, ਇਹਨਾਂ ਦੇ ਆਪਣੇ ਵਿਧਾਇਕ ਚੱਕ ਰਹੇ ਨੇ ਜੀ। ਪੰਜਾਬ ਪੁਲਿਸਿੰਗ ਦੇ ਇੱਕ ਸੀਨੀਅਰ ਆਈਪੀਐਸ ਅਫਸਰ ਉਹ ਅੱਜ ਸ਼ਰੇਆਮ ਕਹਿੰਦੇ ਨੇ, ਕਹਿੰਦੇ ਮੇਰਾ ਸਭ ਤੋਂ ਵੱਡਾ ਗਲਤੀ ਜਿਹੜੀ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਹੈ ਕਿ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਨਾ ਜੀ।
ਜੀ। ਚੇਤਨ, ਜਦੋਂ ਕਿਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗੱਲ ਹੁੰਦੀ ਹੈ ਤੇ ਕਿਤੇ ਨਾ ਕਿਤੇ ਇਹ ਜ਼ਿਕਰ ਹੋ ਜਾਂਦਾ ਹੈ ਕਿ ਸੀਐਮ ਬਦਲਿਆ ਜਾਊਗਾ।
ਹੁਣ ਅਰਵਿੰਦ ਕੇਜਰੀਵਾਲ ਨੇ ਕੱਲ ਸਪਸ਼ਟ ਤੌਰ ਤੇ ਕਹਿ ਦਿੱਤਾ, ਕਹਿੰਦੇ ਭਗਵੰਤ ਮਾਨ ਜੀ ਜੇ ਵਾਲੇ 5 ਸਾਲ ਵੀ ਪੂਰੇ ਕਰਨਗੇ ਔਰ ਅਗਲੇ 5 ਸਾਲ ਵੀ ਪੂਰੇ ਕਰਨਗੇ।
ਬਿਲਕੁਲ, ਅਗਲੇ 5 ਸਾਲ ਵੀ। ਜੀ ਬਿਲਕੁਲ।
ਪਰ
ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਪੰਜਾਬ ਦੇ ਵਿੱਚ, ਖਟਕੜ ਕਲਾਂ ਜਾ ਕੇ ਸਹੁੰ ਚੁੱਕਦੇ ਨੇ ਤੇ ਸਹੁੰ ਦੌਰਾਨ ਉਹ ਕਹਿੰਦੇ ਨੇ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। HoshiarPUR news ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ PreetGrewal ਤੇ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ 3 ਸਾਲ ਦਾ ਸਮਾਂ ਪੂਰਾ ਹੋ ਗਿਆ ਤੇ ਮਾਨਯੋਗ ਭਗਵੰਤ ਮਾਨ ਸਰਕਾਰ ਨੇ ਇੱਕ ਵਾਅਦਾ ਕੀਤਾ ਸੀ ਖਟਕੜ ਕਲਾਂ ਪਹੁੰਚ ਕੇ, ਜਦੋਂ ਇਹਨਾਂ ਨੇ ਸਹੁੰ ਚੱਕੀ ਸੀ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਸੋ ਕਿੰਨਾ ਕੁ ਰੰਗਲਾ ਪੰਜਾਬ ਬਣਿਆ, ਅੱਜ ਆਪਾਂ ਇਸੇ ਵਿਸ਼ੇ ਉੱਪਰ ਗੱਲਬਾਤ ਕਰਾਂਗੇ। ਸੋ ਮੇਰੇ ਨਾਲ ਫਿਰ ਤੋਂ ਮੇਰੇ ਸਾਥੀ ਮੌਜੂਦ ਨੇ chetan kashyap ਜੀ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਚੇਤਨ ਜੀ, ਅੱਜ ਤੋਂ ਜੇ ਆਪਾਂ 3 ਸਾਲ ਪਹਿਲਾਂ ਦੀ ਗੱਲ ਕਰੀਏ, 10 ਮਾਰਚ 2022 ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਪੰਜਾਬ ਦੇ ਵਿੱਚ ਤੇ ਉਸ ਤੋਂ ਹਫ਼ਤੇ ਬਾਅਦ 16 ਮਾਰਚ 2022 ਨੂੰ ਮਾਨਯੋਗ ਭਗਵੰਤ ਮਾਨ ਜੋ ਨੇ ਖਟਕੜ ਕਲਾਂ ਜਾ ਕੇ ਸਹੁੰ ਚੁੱਕਦੇ ਨੇ ਤੇ ਸਹੁੰ ਦੌਰਾਨ ਉਹ ਕਹਿੰਦੇ ਨੇ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਸੋ ਕਿੰਨਾ ਕੁ ਰੰਗਲਾ ਪੰਜਾਬ ਬਣਿਆ ਜੀ ਆਹ 3 ਸਾਲ ਦੇ ਵਿੱਚ?
ਜੀ ਪ੍ਰੀਤ ਜੀ, 10 ਮਾਰਚ 2022 ਨੂੰ ਪੰਜਾਬ ਵਿਧਾਨ ਸਭਾ ਚੋਣਾਂ ਦੇ ਜਿਹੜੇ ਨਤੀਜੇ ਆਉਂਦੇ ਨੇ, ਆਮ ਆਦਮੀ ਪਾਰਟੀ ਨੂੰ ਇਤਿਹਾਸਿਕ ਬਹੁਮਤ ਮਿਲਦਾ ਹੈ, ਜੋ ਅੱਜ ਤੱਕ ਦੇ ਪੰਜਾਬ ਦੇ ਇਤਿਹਾਸ ਦੇ ਵਿੱਚੋਂ ਸਭ ਤੋਂ ਵੱਡਾ ਬਹੁਮਤ ਜਿਹੜਾ ਆਮ ਆਦਮੀ ਪਾਰਟੀ ਦੇ ਹਿੱਸੇ ਆਇਆ।
ਜੀ ਆਏ
117 ਦੇ ਵਿੱਚੋਂ 92 ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਜਿਹੜੀਆਂ ਜਿੱਤੀਆਂ ਸੀ।
ਜੀ ਜੀ
ਤਾਂ ਉਸ ਤੋਂ ਬਾਅਦ 16 ਮਾਰਚ 2022 ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਵਿਖੇ ਇੱਕ ਪ੍ਰੋਗਰਾਮ ਕਰਵਾਇਆ ਜਾਂਦਾ ਹੈ, ਸਰਕਾਰ ਦਾ ਸਹੁੰ ਚੱਕ ਸਮਾਗਮ, ਜਿਸ ਵਿੱਚ ਪੰਜਾਬ ਦੇ ਤਤਕਾਲੀ ਗਵਰਨਰ ਸਾਹਿਬ, ਨਵੇਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਪਹੁੰਚਦੇ ਨੇ, ਤਾਂ ਆਪਣੀ ਸਮੁੱਚੀ ਲੀਡਰਸ਼ਿਪ ਦੇ ਨਾਲ ਪਹੁੰਚਦੇ ਨੇ।
ਜੀ ਜੀ ਜੀ
ਤਾਂ 92 ਚੁਣੇ ਹੋਏ ਵਿਧਾਇਕ ਯਾਨੀ ਕਿ ਜੇਤੂ ਉਮੀਦਵਾਰ ਪਹੁੰਚਦੇ ਨੇ, ਜਿਨ੍ਹਾਂ ਵੱਲੋਂ ਸਹੁੰ ਚੱਕੀ ਜਾਂਦੀ ਹੈ ਤੇ ਤਹੱਈਆ ਕੀਤਾ ਜਾਂਦਾ ਹੈ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ।
ਜੀ
ਤਾਂ ਪੰਜਾਬ ਕਿੰਨਾ ਕੁ ਰੰਗਲਾ ਬਣਿਆ, ਕੀ ਅੱਜ ਪੰਜਾਬ ਦੇ ਮੌਜੂਦਾ ਹਾਲਾਤ ਨੇ?
ਜੀ ਜੀ
ਮੈਨੂੰ ਲੱਗਦਾ ਇਹ ਤਸਵੀਰਾਂ ਦੇਖ ਕੇ ਤਾਂ ਅਸੀਂ ਨਹੀਂ ਕਹਿ ਸਕਦੇ ਕਿ ਪੰਜਾਬ ਜਿਹੜਾ ਉਹ ਰੰਗਲਾ ਪੰਜਾਬ ਬਣ ਚੁੱਕਿਆ। ਤਾਂ ਉਸ ਤੋਂ ਵੱਡੀ ਗੱਲ, ਬਹੁਤ ਵੱਡੇ ਵੱਡੇ ਚੈਲੰਜਸ ਜਿਹੜੇ ਰਹੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਜੋ ਕਿ ਚੋਣਾਂ ਤੋਂ ਪਹਿਲਾਂ ਕਹਿੰਦੇ ਸੀ ਕਿ ਸਾਨੂੰ ਇੱਕ ਵਾਰ ਮੌਕਾ ਦੇ ਦਿਓ, ਚਾਹੇ ਨਸ਼ੇ ਦੀ ਗੱਲ ਹੈ, ਚਾਹੇ ਬੇਰੋਜ਼ਗਾਰੀ ਦੀ ਗੱਲ ਹੈ, ਚਾਹੇ ਭ੍ਰਿਸ਼ਟਾਚਾਰ ਦੀ ਗੱਲ ਹੈ, ਤਾਂ ਅਸੀਂ ਇਹਨਾਂ ਨੂੰ ਚੰਦ ਕੁ ਸਮੇਂ ਦੇ ਵਿੱਚ, ਚੰਦ ਕੁ ਹਫ਼ਤਿਆਂ ਦੇ ਵਿੱਚ ਜਾਂ ਚੰਦ ਕੁ ਮਹੀਨਿਆਂ ਦੇ ਵਿੱਚ ਅਸੀਂ ਇਹਨਾਂ ਦਾ ਜੜ੍ਹ ਤੋਂ ਖਾਤਮਾ ਕਰ ਦਿਆਂਗੇ।
ਜੀ ਜੀ ਜੀ। ਜੀ।
ਪਰ ਮੈਂ ਅੱਜ ਪੁੱਛਣਾ ਚਾਹੁੰਦਾ ਹਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਕਿ ਅੱਜ ਪੰਜਾਬ ਦੇ ਵਿੱਚ ਨਸ਼ਾ ਪੂਰੀ ਤਰ੍ਹਾਂ ਦੇ ਨਾਲ ਖਤਮ ਹੋ ਗਿਆ?
ਜੀ।
ਕਿ ਅੱਜ ਪੰਜਾਬ ਦੇ ਵਿੱਚ ਬੇਰੋਜ਼ਗਾਰੀ ਖਤਮ ਹੋ ਗਈ?
ਜੀ।
ਕਿ ਅੱਜ ਪੰਜਾਬ ਦੇ ਵਿੱਚ ਕਰਪਸ਼ਨ ਖਤਮ ਹੋ ਗਈ?
ਜੀ।
ਉਸ ਵਕਤ ਸਰਕਾਰ ਬਣਨ ਤੋਂ ਬਾਅਦ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਅਸੀਂ ਪੰਜਾਬ ਨੂੰ ਮੁੜ ਤੋਂ ਪਹਿਲਾਂ ਵਰਗਾ ਪੰਜਾਬ ਜਿਹੜਾ ਸਿਰਜ ਕੇ ਦੇਵਾਂਗੇ, ਦੇਗੀ ਸਾਡੀ ਸਰਕਾਰ, ਤੇ ਜਿਹੜੇ ਬਾਹਰਲੇ ਮੁਲਕਾਂ ਤੋਂ ਲੋਕ ਹੈ ਜਿਹੜੇ ਉਹ ਨੌਕਰੀ ਕਰਨ ਆਇਆ ਕਰਨਗੇ ਪੰਜਾਬ ਦੇ ਵਿੱਚ।
ਜੀ। ਜੀ। ਬਿਲਕੁਲ।
ਪਰ ਮੈਨੂੰ ਲੱਗਦਾ ਬਾਹਰੋਂ ਤਾਂ ਪਤਾ ਨਹੀਂ ਕੋਈ ਆਇਆ ਜਾਂ ਨਹੀਂ ਆਇਆ, ਪਰੰਤੂ ਜਿਹੜੀ ਰਫ਼ਤਾਰ ਉਸ ਵਕਤ ਵੀ ਪੰਜਾਬ ਦੀ ਨੌਜਵਾਨੀ ਦੇ ਵਿੱਚ ਉਹ ਹੋੜ ਲੱਗੀ ਹੋਈ ਸੀ ਕਿ ਅਸੀਂ ਵਿਦੇਸ਼ੀ ਧਰਤੀ ਵੱਲ ਰੁਖ ਕਰਨਾ ਹੈ, ਤਾਂ ਉਹ ਹੋੜ ਹੈ ਉਹ ਘਟੀ ਤਾਂ ਨਹੀਂ ਹੈ, ਕਿਤੇ ਨਾ ਕਿਤੇ ਹੋਰ ਤੇਜ਼ ਉਹ ਜ਼ਰੂਰ ਹੋਈ ਹੈ।
ਜੀ। ਜੀ। ਹੂੰ। ਜੀ। ਜੀ।
ਸੋ 3 ਸਾਲ ਪੂਰੇ ਹੋਏ ਨੇ, ਭਗਵੰਤ ਮਾਨ ਸਾਹਿਬ ਨੇ ਇੱਕ ਟਵੀਟ ਵੀ ਕੀਤਾ ਆਪਣੇ ਸੋਸ਼ਲ ਮੀਡੀਆ ਦੇ ਵੱਖ-ਵੱਖ ਪਲੇਟਫਾਰਮ ਤੇ।
ਅੱਛਾ ਜੀ।
ਟਵੀਟ ਜਿਹੜਾ ਕੀਤਾ ਹੈ ਉਹ ਮੈਂ ਆਪਣੇ ਦਰਸ਼ਕਾਂ ਦੇ ਨਾਲ ਵੀ ਸਾਂਝਾ ਕਰ ਦਿੰਦਾ।
ਜੀ ਬਿਲਕੁਲ।
3 ਸਾਲ ਰੰਗਲੇ ਪੰਜਾਬ ਦੇ ਨਾਲ।
ਅੱਛਾ ਜੀ।
ਭਗਵੰਤ ਮਾਨ ਸਾਹਿਬ ਲਿਖਦੇ ਨੇ, 16 ਮਾਰਚ 2022 ਚ ਖਟਕੜ ਕਲਾਂ ਵਿਖੇ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣ ਦਾ ਪ੍ਰਣ ਲਿਆ ਸੀ, ਜਿਸ ਨੂੰ ਪੂਰਾ ਕਰਨ ਲਈ ਅਸੀਂ ਨੇਕ ਨੀਅਤ ਅਤੇ ਪੂਰੀ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ। ਜਿੰਨਾ ਕੰਮ ਇਹਨਾਂ 3 ਸਾਲਾਂ 'ਚ ਹੋਇਆ ਉਹ ਪਿਛਲੇ 70 ਸਾਲਾਂ 'ਚ ਵੀ ਨਹੀਂ ਹੋਇਆ।
ਜੀ।
ਪੰਜਾਬੀਆਂ ਨਾਲ ਕੀਤੇ ਹਰ ਇੱਕ ਵਾਅਦੇ ਨੂੰ ਬਖੂਬੀ ਨਿਭਾਵਾਂਗੇ।
ਜੀ।
ਪੰਜਾਬ 'ਚੋਂ ਨਸ਼ਿਆਂ ਦੀ ਮਾੜੀ ਅਲਾਮਤ ਨੂੰ ਖਤਮ ਕਰਨ ਲਈ ਚੱਲ ਰਹੇ ਯੁੱਧ ਨੂੰ ਮੁਕਾਮ ਤੱਕ ਪਹੁੰਚਾਵਾਂਗੇ।
ਜੀ।
ਪੰਜਾਬ ਦੇ 3 ਕਰੋੜ ਲੋਕਾਂ ਦੇ ਸਾਥ ਅਤੇ ਵਿਸ਼ਵਾਸ ਲਈ ਧੰਨਵਾਦ।
ਜੀ।
ਇਨਕਲਾਬ ਜ਼ਿੰਦਾਬਾਦ, ਪੰਜਾਬ ਪੰਜਾਬੀਅਤ ਜ਼ਿੰਦਾਬਾਦ। ਤੇ ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਜਿਹੜਾ ਇਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੱਲੋਂ ਜਿਹੜਾ ਆਪਣੇ ਵੱਖ-ਵੱਖ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਕੀਤਾ ਗਿਆ, 3 ਸਾਲ ਪੂਰੇ ਹੋਣ ਤੇ ਲੋਕਾਂ ਦਾ ਧੰਨਵਾਦ ਵੀ ਕੀਤਾ ਗਿਆ ਤੇ ਅਖੀਰ ਦੇ ਵਿੱਚ ਇੱਕ ਨਾਅਰਾ ਲਾਇਆ ਗਿਆ, ਇਨਕਲਾਬ ਜ਼ਿੰਦਾਬਾਦ।
ਜੀ। ਹੂੰ। ਜੀ। ਜੀ।
ਪਰੰਤੂ ਅੱਜ ਇਹਨਾਂ ਨਾਅਰਿਆਂ ਤੇ ਸਵਾਲ ਵੀ ਲੱਗ ਰਹੇ ਨੇ।
ਬਿਲਕੁਲ।
ਤੁਸੀਂ ਦੇਖਦੇ ਹੋ ਕਿ ਜਦੋਂ 14 ਮਾਰਚ ਨੂੰ ਹੋਲੇ ਮਹੱਲੇ ਦਾ ਦਿਹਾੜਾ ਮਨਾਇਆ ਜਾਂਦਾ ਹੈ ਤਾਂ ਉਸ ਵਕਤ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ ਆਪਣੇ ਪੂਰੇ ਲਾਮ ਲਸ਼ਕਰ ਦੇ ਨਾਲ।
ਹੂੰ। ਬਿਲਕੁਲ। ਜੀ।
ਤਾਂ ਉੱਥੇ ਇੱਕ ਵੀਡੀਓ ਬਹੁਤ ਵਾਇਰਲ ਹੁੰਦੀ ਹੈ, ਇੱਕ ਮਾਤਾ ਜੀ ਕਹਿੰਦੇ ਨੇ ਕਿ ਹੁਣ ਤਾਂ ਮੱਤ ਲੈ ਲਾ, ਕਿਉਂ ਤੂੰ ਕਿਸਾਨਾਂ ਦਾ ਵੈਰੀ ਬਣਿਆ ਬੈਠਾ।
ਜੀ। ਵੈਰੀ ਬਣਿਆ, ਬਿਲਕੁਲ।
ਦੇਖੋ, ਜਦੋਂ ਉਹ ਮੀਡੀਆ ਤੇ ਵੀ ਉਹ ਪ੍ਰੋਗਰਾਮ ਲਾਈਵ ਚੱਲ ਰਹੇ ਹੁੰਦੇ ਨੇ, ਜਦੋਂ ਉਹ ਬਜ਼ੁਰਗ ਮਾਤਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਵਾਲ ਪੁੱਛਦੀ ਹੈ ਤਾਂ ਮੀਡੀਆ ਵੱਲੋਂ ਵੀ ਜਿਹੜੇ ਆਪਣੇ ਕੈਮਰੇ ਦੀ ਆਵਾਜ਼ ਬੰਦ ਕਰ ਦਿੱਤੀ ਜਾਂਦੀ ਹੈ।
ਜੀ। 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 ਜੀ।
ਠੀਕ ਹੈ ਜੀ।
ਜੀ।
ਤੇ ਫਿਰ ਮੈਨੂੰ ਲੱਗਦਾ ਕਿ ਹੋਰ ਤਾਂ ਕੋਈ ਸ਼ਬਦ ਹੈ ਨਹੀਂ ਕਹਿਣ ਨੂੰ ਕਿ ਆ ਪੰਜਾਬ ਦੇ ਵਿੱਚ ਕਿੰਨਾ ਕੁ ਰੰਗਲਾ ਪੰਜਾਬ ਬਣਿਆ ਕਿ ਅੱਜ ਪੰਜਾਬ ਦੇ ਵਿੱਚ ਬੇਰੋਜ਼ਗਾਰੀ, ਨਸ਼ਾਖੋਰੀ, ਕਰਪਸ਼ਨ ਖਤਮ ਤਾਂ ਚਲੋ ਨਹੀਂ ਹੋਈ ਹੈ, ਕਾਰਵਾਈਆਂ ਹੋ ਰਹੀਆਂ ਨੇ, ਪਰੰਤੂ ਇਹਦੇ ਨਾਲ ਜਿਹੜਾ ਖੂਨ ਖਰਾਬਾ ਹੈ ਜਾਂ ਪੰਜਾਬ ਦੀ ਕਾਨੂੰਨ ਵਿਵਸਥਾ, ਉਸ ਤੇ ਕਾਫੀ ਵੱਡੇ ਸਵਾਲ ਖੜੇ ਹੋ ਰਹੇ ਨੇ ਜੀ।
ਜੀ। ਬਿਲਕੁਲ। ਜੀ ਬਿਲਕੁਲ ਚੇਤਨ ਜੀ, ਤਿੰਨ ਵਿਸ਼ਿਆਂ ਉੱਪਰ ਜ਼ਿਆਦਾ ਗੱਲ ਹੋ ਰਹੀ ਹੈ, ਨਸ਼ਿਆਂ ਦੇ ਉੱਪਰ, ਬੇਰੁਜ਼ਗਾਰੀ ਦੇ ਉੱਪਰ ਤੇ ਭ੍ਰਿਸ਼ਟਾਚਾਰ ਦੇ ਉੱਪਰ। ਜੇ ਮੈਂ ਸਭ ਤੋਂ ਪਹਿਲਾਂ ਨਸ਼ਿਆਂ ਦੇ ਉੱਪਰ ਗੱਲ ਕਰਾਂ, ਆ ਥੋੜੇ ਹਾਲ ਇੱਕ ਮੈਂ 15-20 ਦਿਨ ਪਹਿਲਾਂ ਤੋਂ ਜ਼ਿਆਦਾ ਐਕਟਿਵ ਹੋਈ ਹੈ ਭਗਵੰਤ ਮਾਨ ਸਰਕਾਰ ਕਿ ਜੇ ਕੋਈ ਨਸ਼ਾ ਵੇਚਦਾ ਹੈ ਤੇ ਉਹਦੇ ਘਰ ਢਾਏ ਜਾ ਰਹੇ ਨੇ। ਜੇ ਇਹੀ ਐਕਟਿਵ ਉਹ ਤਿੰਨ ਸਹੁੰ ਚੱਕਣ ਤੋਂ ਬਾਅਦ ਹੋ ਜਾਂਦੇ, ਤੁਹਾਨੂੰ ਐ ਨਹੀਂ ਲੱਗਦਾ ਸੀ ਕਿ 50% ਤੋਂ ਜ਼ਿਆਦਾ ਨਸ਼ਾ ਖਤਮ ਹੋ ਜਾਂਦਾ?
ਮੈਂ ਕਹਿੰਦਾ ਜੀ, ਜੇਕਰ ਇਸ ਤਰ੍ਹਾਂ ਦੀਆਂ ਕਾਰਵਾਈਆਂ ਭਗਵੰਤ ਮਾਨ ਸਾਹਿਬ ਸਹੁੰ ਚੱਕਣ ਤੋਂ ਅਗਲੇ ਦਿਨ ਤੋਂ ਸ਼ੁਰੂ ਕਰ ਦਿੰਦੇ ਤਾਂ ਮੈਨੂੰ ਲੱਗਦਾ ਕਿ ਅੱਜ ਪੰਜਾਬ ਦੇ ਵਿੱਚ ਜ਼ਿਆਦਾ ਨਹੀਂ ਤਾਂ 50 ਤੋਂ 70% ਫੀਸਦੀ ਨਸ਼ਾ ਜਿਹੜਾ ਖਤਮ ਹੋ ਜਾਣਾ ਸੀ। ਹੋ ਸਕਦਾ 100% ਵੀ ਖਤਮ ਹੋ ਜਾਂਦਾ ਜੀ, ਕਿਉਂਕਿ ਨਸ਼ਾ ਇੱਕ ਅਜਿਹੀ ਅਲਾਮਤ ਬਣ ਚੁੱਕਿਆ ਹੈ। ਆਮ ਤੌਰ ਤੇ ਹੁਣ ਸਾਰੇ ਕਹਿਣ ਲੱਗ ਗਏ ਨੇ, ਹੁਣ ਨਹੀਂ ਪਿਛਲੇ ਬਹੁਤ ਸਮੇਂ ਤੋਂ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਛੇਵਾਂ ਦਰਿਆ ਜਿਹੜੀ ਪੰਜਾਬ ਦੀ ਜੋ ਨਿਸ਼ਾਨੀ ਸੀ ਪੰਜ ਦਰਿਆਵਾਂ ਦੀ ਧਰਤੀ, ਅੱਜ ਛੇਵਾਂ ਦਰਿਆ ਜਿਹੜਾ ਉਹ ਨਸ਼ਿਆਂ ਦਾ ਵਹਿ ਰਿਹਾ ਇਹ ਵੀ ਹੁਣ ਮਜਬੂਰੀ ਦੇ ਵਿੱਚ ਵਿਰੋਧੀ ਧਿਰ ਕਹਿੰਦੇ ਨੇ, ਕਹਿੰਦੇ ਮਜਬੂਰੀ ਦੇ ਵਿੱਚ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰ ਰਹੇ ਨੇ ਜਦੋਂ ਦਿੱਲੀ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ, ਜਦੋਂ ਦਿੱਲੀ ਦੇ ਲੋਕਾਂ ਨੇ ਨਕਾਰ ਦਿੱਤਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤਾਂ ਕਿਤੇ ਨਾ ਕਿਤੇ ਸੋਚਣ ਵਾਲਾ ਵਿਸ਼ਾ ਵੀ ਜ਼ਰੂਰ ਹੈ ਕਿ 3 ਸਾਲ ਬਾਅਦ ਭਗਵੰਤ ਮਾਨ ਸਾਹਿਬ ਨੂੰ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਿਉਂ ਜ਼ਰੂਰੀ ਯਾਦ ਆਉਂਦੀਆਂ ਨੇ ਕਿ ਪਹਿਲਾਂ ਸਰਕਾਰ ਤੋਂ ਬੁਲਡੋਜ਼ਰ ਨਹੀਂ ਸੀ, ਪਹਿਲਾਂ ਪੰਜਾਬ ਤੋਂ ਮੈਨ ਪਾਵਰ ਨਹੀਂ ਸੀ, ਭਾਵ ਕਿ ਪੁਲਿਸ ਪਾਵਰ ਨਹੀਂ ਸੀ, ਕਿ ਪਹਿਲਾਂ ਪੰਜਾਬ ਸਰਕਾਰ ਤੋਂ ਲਿਸਟਾਂ ਨਹੀਂ ਸੀ ਕਿ ਕਿਹੜਾ ਵਿਅਕਤੀ ਨਸ਼ਾ ਵੇਚਦਾ ਜਾਂ ਕਿਹੜਾ ਨਹੀਂ ਵੇਚਦਾ।
ਜੀ। ਜੀ।
ਅੱਛਾ, ਆਮ ਤੌਰ ਤੇ ਕੀ ਹੁੰਦਾ, ਜਦੋਂ ਕਿਸੇ ਵੀ ਆਪਾਂ ਲੀਡਰ ਨੂੰ ਸਵਾਲ ਪੁੱਛ ਲੈਂਦੇ ਆ ਨਾ ਜੀ ਕਿ ਤੁਸੀਂ ਕਹਿੰਦੇ ਸੀਗੇ ਕਿ ਅਸੀਂ ਨਸ਼ਾ ਖਤਮ ਕਰ ਦਿਆਂਗੇ, ਤਾਂ ਅੱਜ ਤੱਕ ਹੋਇਆ ਤਾਂ ਹੈ ਨਹੀਂ। ਉਹ ਮੋਹਰਿਓਂ ਕੀ ਗਿਣਵਾ ਦਿੰਦੇ ਨੇ, ਸਾਡੀ ਸਰਕਾਰ ਬਣਿਆ ਨੂੰ ਇੰਨਾ ਸਮਾਂ ਹੋਇਆ, ਅਸੀਂ ਇੰਨੇ ਹਜ਼ਾਰ ਪਰਚਾ ਦਰਜ ਕਰ ਦਿੱਤਾ ਇੰਨੇ ਹਜ਼ਾਰ ਲੋਕਾਂ ਨੂੰ ਅੰਦਰ ਦੇ ਦਿੱਤਾ।
ਜੀ,
ਇਹ ਕੋਈ ਹਾਲਤ ਥੋੜੀ ਹੈ। ਵੱਡੇ ਮਗਰਮੱਛ ਕਿਤੇ ਨਾ ਕਿਤੇ ਅੱਜ ਵੀ ਸੇਫ ਨੇ।
ਬਿਲਕੁਲ, ਉਹ ਤਾਂ ਹੈ ਜੀ।
ਮੀਡੀਆ, ਪੰਜਾਬ ਦੇ ਬਹੁਤ ਸਾਰੇ ਇਸ ਤਰ੍ਹਾਂ ਦੇ ਮੀਡੀਆ ਅਦਾਰੇ ਨੇ ਆਜ਼ਾਦ ਪੱਤਰਕਾਰੀ ਦੇ ਵਿੱਚ ਜਿਹੜੇ ਵਿਸ਼ਵਾਸ ਰੱਖਦੇ ਨੇ, ਲੋਕ ਮਸਲਿਆਂ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਉਹ ਅੱਜ ਵੀ ਕਹਿੰਦੇ ਨੇ। ਇੱਕ ਪੰਜਾਬ ਦਾ ਚੈਨਲ ਆ, ਬੜਾ ਨਾਮੀ ਚੈਨਲ ਆ, ਉਹਨਾਂ ਨੇ ਕਿਹਾ ਵੀ ਹੈ ਕਿ ਇੱਕ ਨਸ਼ਾ ਤਸਕਰ ਕਰੋੜਾਂ 15-20 ਪਤਾ ਨਹੀਂ ਉਹ ਤੋਂ ਗੱਡੀਆਂ ਸੀਗੀਆਂ, ਲਗਜ਼ਰੀ 4-5 ਸ਼ਾਇਦ ਗੱਡੀਆਂ ਸੀਗੀਆਂ, ਉਹਦੀ ਆਲੀਸ਼ਾਨ ਕੋਠੀ ਹੈ ਕਿ ਮਾਨ ਸਾਹਿਬ ਜੇ ਹਿੰਮਤ ਹੈ ਤਾਂ ਇਹ ਵੀ ਢਾਹ ਕੇ ਦਿਖਾਓ। ਕਿ ਛੋਟੇ ਮਗਰਮੱਛਾਂ ਤੇ ਜਿਹੜੀਆਂ ਮਛਲੀਆਂ ਤੇ ਕਾਰਵਾਈਆਂ ਹੋ ਰਹੀਆਂ ਨੇ, ਵੱਡੇ ਮਗਰਮੱਛਾਂ ਦਾ ਅੱਜ ਵੀ ਬਚਾਅ ਆ।
ਜੀ ਜੀ।
ਚੋਣਾਂ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦੇ ਵਿੱਚ ਕਹਿੰਦੇ ਨੇ, ਕਹਿੰਦੇ मैं इस बात की गारंटी भी देता हूं, पंजाब में आम आदमी पार्टी की सरकार बनने के बाद 3 से 4 महीने के बाद नशा पूरी तरह से खत्म कर देंगे, सफाया कर देंगे नशे का। ਤਾਂ ਜਿੱਦਾਂ ਲੋਲੀਪੋਪ ਬਾਕੀ ਲੀਡਰ ਦਿੰਦੇ ਨੇ, ਬਾਕੀ ਪਾਰਟੀਆਂ ਦਿੰਦੇ ਨੇ, ਉਸੇ ਤਰ੍ਹਾਂ ਅਰਵਿੰਦ ਕੇਜਰੀਵਾਲ ਦੇ ਗਏ। ਪੰਜਾਬੀਆਂ ਦਾ ਭਰੋਸਾ ਜਿੱਤਣਾ ਸੀ, ਜਿੱਤ ਲਿਆ। ਪੰਜਾਬੀਆਂ ਨੇ ਠੋਕ ਕੇ ਸਾਥ ਵੀ ਦਿੱਤਾ, ਪਰ ਪੰਜਾਬੀ ਅੱਜ ਵੀ ਕਿਤੇ ਨਾ ਕਿਤੇ 3 ਸਾਲਾਂ ਬਾਅਦ ਵੀ ਨਿਰਾਸ਼ ਜਾਂ ਹਤਾਸ਼ ਨੇ। ਪਰੰਤੂ ਇੱਕ ਵੱਡੀ ਗੱਲ ਇਹ ਹੈ ਕਿ ਜਿਹੜੇ ਆਉਣ ਵਾਲੇ 2 ਸਾਲ ਨੇ, ਕੋਈ ਸੌਖੇ ਨਹੀਂ ਰਹਿਣ ਵਾਲੇ ਪੰਜਾਬ ਸਰਕਾਰ ਲਈ।
ਚਾਹੇ ਉਹ ਡਿਵੈਲਪਮੈਂਟ ਪੱਖੋਂ ਦੇਖ ਲਈਏ, ਚਾਹੇ ਆਪਾਂ ਮੁਲਾਜ਼ਮਾਂ ਦੀਆਂ ਮੰਗਾਂ ਪੱਖੋਂ ਵੇਖ ਲਈਏ, ਚਾਹੇ ਆਪਾਂ ਹੈਲਥ ਸਿਸਟਮ, ਐਜੂਕੇਸ਼ਨ ਸਿਸਟਮ, ਬੇਰੋਜ਼ਗਾਰੀ ਨੂੰ ਦੇਖ ਲਈਏ, ਕਿਸੇ ਵੀ ਤਰ੍ਹਾਂ ਦਾ ਆਪਾਂ ਮੁੱਦਾ ਚੱਕ ਲਈਏ ਤਾਂ ਇਹ ਬਹੁਤ ਜਿਹੜੇ ਇਹ 4-5 ਮੇਨ ਵਿਸ਼ੇ ਆ ਜਿਹੜੇ ਇਹ 2 ਸਾਲ ਜਿਹੜੇ ਹੁਣ 2 ਸਾਲ ਰਹਿੰਦੇ ਨੇ, ਇੱਕ ਬਹੁਤ ਵੱਡਾ ਚੈਲੰਜ ਬਣ ਕੇ ਉੱਭਰਨਗੇ ਜੀ ਇਹ।
ਬਿਲਕੁਲ ਚੇਤਨ, ਜਦੋਂ ਕਿਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗੱਲ ਹੁੰਦੀ ਹੈ ਤੇ ਕਿਤੇ ਨਾ ਕਿਤੇ ਇਹ ਜ਼ਿਕਰ ਹੋ ਜਾਂਦਾ ਹੈ ਕਿ ਸੀਐਮ ਬਦਲਿਆ ਜਾਊਗਾ, ਹਨਾ?
ਜੀ,
ਮੈਂ ਕੱਲ ਰਾਤ ਵੀਡੀਓ ਦੇਖ ਰਿਹਾ ਸੀਗਾ ਕਿ ਹਾਂ ਜੀ ਬਿਲਕੁਲ, ਕੇਜਰੀਵਾਲ ਸਾਹਿਬ ਪ੍ਰੈਸ ਮੀਡੀਆ ਮੂਹਰੇ ਕਹਿ ਰਹੇ ਨੇ ਕਿ ਸੀਐਮ ਕਦੀ ਨਹੀਂ ਬਦਲਿਆ ਜਾਊਗਾ, ਭਗਵੰਤ ਮਾਨ ਹੀ ਰਹਿਣਗੇ ਹੁਣ ਵੀ ਤੇ 2027 ਦੀਆਂ ਵੋਟਾਂ ਤੋਂ ਬਾਅਦ ਵੀ।
ਅਰਵਿੰਦ ਕੇਜਰੀਵਾਲ ਸਾਹਿਬ।
ਤੁਸੀਂ ਇਹ ਚੀਜ਼ ਤੇ ਜੀ
ਦੇਖੋ, ਬਹੁਤ ਬਹੁਤ ਵਧੀਆ ਗੱਲ ਆ ਪ੍ਰੀਤ ਜੀ, ਇਹ ਵਿਰੋਧੀਆਂ ਦੇ ਮੂੰਹ ਬੰਦ ਕਰਵਾਏ ਨੇ, ਵਧੀਆ ਗੱਲ ਆ ਮੈਂ ਤਾਂ ਕਹਾਂਗਾ, ਕਿਉਂਕਿ ਵਿਰੋਧੀ ਚਾਹੇ ਉਹ ਭਾਜਪਾ ਹੈ ਚਾਹੇ ਕਾਂਗਰਸ ਹੈ, ਕਿਉਂਕਿ ਇਹ ਸ਼ੁਰਲੀਆਂ ਛੱਡ ਦਿੰਦੇ ਨੇ।
ਜੀ ਜੀ ਹੂੰ
ਕਾਂਗਰਸ ਵਾਲੇ ਪ੍ਰਤਾਪ ਬਾਜਵਾ ਕਹਿ ਜਾਂਦੇ ਨੇ ਕਿ 30 ਤੋਂ 35 ਵਿਧਾਇਕ ਸਾਡੇ ਸੰਪਰਕ ਦੇ ਵਿੱਚ ਨੇ, ਕਦੀ ਭਾਜਪਾ ਵਾਲੇ ਮਨਜਿੰਦਰ ਸਿਰਸਾ ਕਹਿ ਦਿੰਦੇ ਨੇ ਜੀ ਬਸ ਹੁਣ ਤਾਂ ਤਿਆਰੀ ਹੈ, ਕਦੀ ਬਿਕਰਮ ਸਿੰਘ ਮਜੀਠੀਆ ਕਹਿ ਦਿੰਦੇ ਨੇ ਕਿ ਇਹਨੂੰ ਕੋਈ ਨਹੀਂ ਬਚਾ ਸਕਦਾ।
ਜੀ ਜੀ ਬਿਲਕੁਲ, ਹਾਂ ਬਿਲਕੁਲ ਜੀ ਜੀ
ਹੁਣ ਅਰਵਿੰਦ ਕੇਜਰੀਵਾਲ ਨੇ ਕੱਲ੍ਹ ਸਪਸ਼ਟ ਤੌਰ ਤੇ ਕਹਿ ਦਿੱਤਾ, ਕਹਿੰਦੇ ਭਗਵੰਤ ਮਾਨ ਜੀ ਜੇ ਵਾਲੇ 5 ਸਾਲ ਵੀ ਪੂਰੇ ਕਰਨਗੇ ਔਰ ਅਗਲੇ 5 ਸਾਲ ਵੀ ਪੂਰੇ ਕਰਨਗੇ।
ਬਿਲਕੁਲ, ਅਗਲੇ 5 ਸਾਲ ਵੀ ਜੀ ਬਿਲਕੁਲ
ਪਰ ਚਲੋ ਇਹ ਸਾਲ ਇਹ ਵਾਲੇ ਤਾਂ ਪੂਰੇ ਕਰ ਜਾਣਗੇ, ਅਗਲੇ ਤਾਂ ਪਰਮਾਤਮਾ ਜਾਣਦਾ ਕਿ ਲੋਕ ਮੌਕਾ ਦੇਣਗੇ ਕਿ ਨਹੀਂ ਦੇਣਗੇ। ਚਲੋ ਇਹ ਤਾਂ ਇਹ ਵੋਟਾਂ ਦੇ ਵਿੱਚ ਜਿਹੜੀ ਇਹ ਤਸਵੀਰ ਕਲੀਅਰ ਹੋਵੇਗੀ ਨਾ।
ਜੀ ਜੀ
ਪਰ ਕਿਤੇ ਨਾ ਕਿਤੇ ਮੈਂ ਇਹਨੂੰ ਅਰਵਿੰਦ ਕੇਜਰੀਵਾਲ ਦੇ ਬਿਆਨ ਨੂੰ ਇਸ ਤਰ੍ਹਾਂ ਪੋਜ਼ਿਟਿਵਿਟੀ ਦੇ ਨਾਲ ਵੀ ਦੇਖਦਾ ਕਿ ਵਿਰੋਧੀਆਂ ਦੇ ਮੂੰਹ ਵੀ ਬੰਦ ਕਰਾਤੇ, ਇੱਕ ਲੋਕਾਂ ਨੂੰ ਵੀ ਵਿਸ਼ਵਾਸ ਹੋ ਗਿਆ ਹੋਊਗਾ ਕਿ ਨਹੀਂ ਜੀ ਭਗਵੰਤ, ਕਿਉਂਕਿ ਭਗਵੰਤ ਮਾਨ ਨੂੰ ਚਾਹਣ ਵਾਲੇ ਬਹੁਤ ਲੋਕ ਨੇ ਅੱਜ ਵੀ, ਤੇ ਉਹਨਾਂ ਨੂੰ ਵੀ ਚਲੋ ਸਕੂਨ ਮਿਲਿਆ ਹੋਊਗਾ, ਕਿਤੇ ਨਾ ਕਿਤੇ ਦਿਲਾਸਾ ਮਿਲਿਆ ਹੋਊਗਾ ਕਿ ਨਹੀਂ ਸਾਡਾ ਜਿਹੜਾ ਸੀਐਮ ਉਹ ਭਗਵੰਤ ਮਾਨ ਹੀ ਰਹੂਗਾ ਜੀ।
ਬਿਲਕੁਲ ਬਿਲਕੁਲ, ਉਹ ਤਾਂ ਹੈ ਬਿਲਕੁਲ ਜੀ। ਚੇਤਨ ਜੀ, ਵਿਰੋਧੀ ਧਿਰ ਦੀ ਗੱਲ ਹੋਈ ਹੈ, ਵਿਰੋਧੀ ਧਿਰ ਦਾ ਚਲੋ ਕੰਮ ਹੁੰਦਾ ਕਿ ਦੂਸਰੀ ਪਾਰਟੀ ਤੇ ਤੰਜ ਕੱਸਣਾ। ਹੁਣ ਤਾਂ ਇਹ ਸੁਣਨ ਨੂੰ ਆਉਂਦਾ ਕਿ ਆਮ ਆਦਮੀ ਪਾਰਟੀ ਜਿਹੜੇ ਵਰਕਰ ਨੇ ਉਹ ਖੁਦ ਇਹਨਾਂ ਤੇ ਹੁਣ ਉਂਗਲ ਚੱਕਣ ਲੱਗ ਜਾਂਦੇ ਨੇ।
ਮੈਂ ਕਿਹਾ ਜੀ ਵਰਕਰ ਛੱਡੋ, ਇਹਨਾਂ ਦੇ ਆਪਣੇ ਵਿਧਾਇਕ ਚੱਕ ਰਹੇ ਨੇ ਜੀ। ਕੁੰਵਰ ਵਿਜੇ ਪ੍ਰਤਾਪ ਪੰਜਾਬ ਪੁਲਿਸਿੰਗ ਦੇ ਇੱਕ ਸੀਨੀਅਰ ਆਈਪੀਐਸ ਅਫਸਰ, ਉਹ ਅੱਜ ਸ਼ਰੇਆਮ ਕਹਿੰਦੇ ਨੇ, ਕਹਿੰਦੇ ਮੇਰਾ ਸਭ ਤੋਂ ਵੱਡਾ ਗਲਤੀ ਜਿਹੜੀ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਹੈ ਕਿ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਨਾ।
ਅੱਛਾ ਜੀ ਜੀ
ਉਦੋਂ ਕਹਿੰਦੇ ਆਮ ਆਦਮੀ ਪਾਰਟੀ ਜਿੱਤੀ, ਜਦੋਂ ਇਲੈਕਸ਼ਨ ਲੜਨੇ ਸੀ ਉਦੋਂ ਫਲੈਕਸ ਬੋਰਡਾਂ ਤੇ ਕਹਿੰਦੇ ਮੇਰੀਆਂ ਫੋਟੋਆਂ ਟੰਗੀਆਂ ਹੁੰਦੀਆਂ ਸੀ ਪੂਰੇ ਪੰਜਾਬ ਦੇ ਵਿੱਚ, ਦੇਖੋ ਪੰਜਾਬ ਦਾ ਸਭ ਤੋਂ ਇਮਾਨਦਾਰ ਪੁਲਿਸ ਅਫਸਰ ਨੇ ਸਾਡੀ ਪਾਰਟੀ ਨੂੰ ਚੁਣਿਆ।
ਅੱਛਾ ਜੀ ਜੀ ਹੂੰ ਜੀ
ਅੱਜ ਉਹੀ ਪੁਲਿਸ ਅਫਸਰ ਲੰਮੇ ਹੱਥੀਂ ਸਰਕਾਰ ਨੂੰ ਲੈਂਦਾ ਹੈ, ਖਾਸ ਕਰ ਬੇਅਦਬੀ ਦੇ ਮੁੱਦੇ ਤੇ।
ਹੂੰ ਬਿਲਕੁਲ
ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਜਦੋਂ ਹੁੰਦੀ ਹੈ ਤਾਂ ਉਦੋਂ ਸਿੱਟ ਬਣਦੀ ਹੈ, ਉਹ ਸਿੱਟ ਦੇ ਮੁਖੀ ਹੁੰਦੇ ਨੇ ਜਿਹੜੇ ਆਈਪੀਐਸ ਅਫਸਰ ਰਹੇ ਨੇ ਕੁੰਵਰ ਵਿਜੇ ਪ੍ਰਤਾਪ, ਉਹਨਾਂ ਦੀ ਜਦੋਂ ਸੁਣਵਾਈ ਨਹੀਂ ਹੁੰਦੀ ਹੈ ਉਹ ਆਪਣੀ ਨੌਕਰੀ ਤੋਂ ਵੀ ਰਿਜ਼ਾਈਨ ਕਰ ਜਾਂਦੇ ਨੇ।
ਹੂੰ ਜੀ ਜੀ ਹੂੰ ਜੀ
ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਜਾਂਦਾ ਹੈ ਜੁਆਇਨ ਕਰਵਾਉਣ ਲਈ, ਜਿੱਥੇ ਉਦੋਂ ਮੌਜੂਦਾ ਲੋਕ ਸਭਾ ਸਾਂਸਦ ਸੀਗੇ ਤਤਕਾਲੀ ਭਗਵੰਤ ਮਾਨ ਸਾਹਿਬ ਪਹੁੰਚਦੇ ਨੇ, ਉਦੋਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੀ ਪਹੁੰਚਦੇ ਨੇ।
ਜੀ ਜੀ ਜੀ
ਪਰੰਤੂ ਅੱਜ ਮੈਨੂੰ ਲੱਗਦਾ ਕੋਈ ਮਹੀਨੇ ਦੇ ਵਿੱਚ ਕੋਈ 2, 4, 5 ਦਿਨ ਸੁੱਕੇ ਜਾਂਦੇ ਹੋਣਗੇ ਕਿ ਜਦੋਂ ਆਪਣੀ ਸਰਕਾਰ ਨੂੰ ਲੰਮੇ ਹੱਥੀਂ ਨਾ ਲੈਂਦੇ ਹੋਣ। ਉਹਨਾਂ ਨੇ ਦਿੱਲੀ ਚੋਣਾਂ ਦੇ ਵਿੱਚ ਹਾਰ ਤੋਂ ਬਾਅਦ ਉਦੋਂ ਵੀ ਉਹਨਾਂ ਨੇ ਆਪਣੀ ਪਾਰਟੀ ਦਾ ਜਿਹੜਾ ਤੰਜ ਕੱਸਿਆ, ਕਹਿੰਦੇ ਪੰਜਾਬ ਦੇ ਹਾਲਾਤਾਂ ਦਾ ਅਸਰ ਦਿੱਲੀ ਤੇ ਹੋਇਆ, ਪੰਜਾਬ ਦੇ ਵਿੱਚ ਕੁਝ ਕੀਤਾ ਹੁੰਦਾ ਤਾਂ ਦਿੱਲੀ ਇਹਨਾਂ ਨੇ ਜਿੱਤ ਲੈਣੀ ਸੀ।
ਬਿਲਕੁਲ ਹੂੰ ਜੀ। ਬਿਲਕੁਲ।
ਕਹਿੰਦੇ ਇਸ ਤਰ੍ਹਾਂ ਕਦੇ ਨਹੀਂ ਹੋ ਸਕਦੇ।
ਹੂੰ
ਸੋ ਕਹਿਣ ਦਾ ਭਾਵ ਆ ਕਿ ਵਰਕਰਾਂ ਦੀ ਗੱਲ ਤਾਂ ਬਹੁਤ ਦੂਰ ਦੀ ਗੱਲ ਹੈ, ਕਿਉਂਕਿ ਵਰਕਰਾਂ ਨੂੰ ਕੌਣ ਸੁਣਦਾ ਜੀ?
ਬਿਲਕੁਲ।
ਮੈਂ ਤਾਂ ਇੰਟਰਵਿਊਆਂ ਦੇ ਵਿੱਚ ਵਰਕਰਾਂ ਤੱਕ ਨੂੰ ਸਵਾਲ ਪੁੱਛਿਆ ਕਿ ਤੁਹਾਨੂੰ ਸਿਰਫ ਦਰੀਆਂ ਵਿਛਾਉਣ ਦੇ ਲਈ ਰੱਖਿਆ ਹੋਇਆ, ਠੀਕ ਹੈ ਨਾ ਜੀ?
ਅੱਛਾ ਜੀ। ਜੀ।
ਜਦੋਂ ਕੋਈ ਇਹਨਾਂ ਨੂੰ ਉਮੀਦਵਾਰ ਚਾਹੀਦਾ ਹੁੰਦਾ, ਕਦੀ ਕਾਂਗਰਸ ਚੋਂ ਚੱਕ ਕੇ ਲੈ ਜਾਂਦੇ, ਕਦੀ ਅਕਾਲੀ ਦਲ ਚੋਂ ਚੱਕ ਕੇ ਲੈ ਜਾਂਦੇ।
ਹੂੰ
ਕਿੱਥੇ ਇਹਨਾਂ ਨੂੰ ਤਾਂ ਲੋਕਾਂ ਨੇ ਹਰਾਇਆ ਸੀ, ਇਹਨਾਂ ਨੇ ਦੁਬਾਰਾ ਦੁਬਾਰਾ ਉਹ ਲੋਕਾਂ ਦੇ ਮੱਥੇ ਲਾ ਦਿੱਤੇ।
ਬਿਲਕੁਲ। ਜੀ।
ਸੋ ਗੱਲ ਕਹਿਣ ਦਾ ਭਾਵ ਇਹ ਹੈ ਕਿ ਵਰਕਰ ਤਾਂ ਬਹੁਤ ਦੂਰ ਦੀ ਗੱਲ ਹੈ, ਇਹਨਾਂ ਦੇ ਆਪਣੇ ਵਿਧਾਇਕ ਆ ਜਿਹੜੇ ਇਹਨਾਂ ਨੂੰ ਲੰਮੇ ਹੱਥੀ ਲੈਣ ਲੱਗ ਪਏ ਨੇ, ਜਿਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਕਿ ਆਮ ਲੋਕ ਫਿਰ ਕਿੱਥੇ ਸੈਟੀਸਫਾਈਡ ਹੋਣਗੇ ਇਹਨਾਂ ਦੀ ਕਾਰਗੁਜ਼ਾਰੀ ਤੋਂ, ਜੇਕਰ ਇਹਨਾਂ ਦੇ ਵਿਧਾਇਕ ਹੀ ਸਵਾਲ ਚੁੱਕ ਰਹੇ ਨੇ ਜੀ।
ਬਿਲਕੁਲ ਜੀ। ਚੇਤਨ ਜੀ, ਜੇ ਮੈਂ ਬੇਰੁਜ਼ਗਾਰੀ ਦੇ ਵਿਸ਼ੇ ਉੱਪਰ ਗੱਲਬਾਤ ਕਰਾਂ, ਭਗਵੰਤ ਮਾਨ ਸਾਹਿਬ ਉਦੋਂ ਵੀ ਕਹਿੰਦੇ ਸੀ ਕਿ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਵੀ ਨੌਕਰੀਆਂ ਮਿਲਣਗੀਆਂ, ਇੱਥੇ ਦੇ ਮੁੰਡੇ ਕੁੜੀਆਂ ਛੱਡੋ, ਬਾਹਰੋਂ ਗੋਰੇ ਵੀ ਆਣਗੇ ਇੱਥੇ ਨੌਕਰੀਆਂ ਲੈਣ ਲਈ। ਕਿੰਨੇ ਕੁ ਗੋਰੇ ਆ ਗਏ ਜੀ ਪੰਜਾਬ 'ਚ ਕੰਮ ਕਰਨ ਲਈ?
ਗੋਰੇ ਤਾਂ ਇੱਦਾਂ ਆਇਆ ਜੀ, ਇੱਕ ਸੋਸ਼ਲ ਮੀਡੀਆ ਤੇ ਇੱਕ ਉਹ ਹਾਸਰਸ ਕਲਾਕਾਰ ਨੇ, ਉਹਨਾਂ ਨੇ ਆਪਣਾ ਪੇਜ ਬਣਾਇਆ ਹੋਇਆ, ਉਹ ਬਹੁਤ ਤੰਜ ਕੱਸਦੇ ਨੇ।
ਜੀ।
ਜਦੋਂ ਭਗਵੰਤ ਮਾਨ ਸਾਹਿਬ ਨੇ, ਮੈਨੂੰ ਹੁਣ ਨਾਮ ਨਹੀਂ ਉਹਦਾ ਯਾਦ ਆ ਰਿਹਾ, ਉਹ ਬਹੁਤ ਤੰਜ ਕੱਸੇ ਨੇ।
ਕੌਣ ਨੇ ਜੀ ਉਹ? ਅੱਛਾ ਜੀ। ਜੀ।
ਉਹਨਾਂ ਨੇ ਇੱਕ ਪ੍ਰੀ ਪਲਾਨ ਪ੍ਰੋਗਰਾਮ ਕੀਤਾ, ਏਅਰਪੋਰਟ ਬਣਾਇਆ ਇੱਕ, ਜਿੱਦਾਂ ਸੈੱਟ ਨਹੀਂ ਬਣਾਉਂਦੇ ਹੁੰਦੇ ਫਿਲਮਾਂ ਦੇ ਲਈ ਹੈ ਨਾ, ਉਸ ਤਰ੍ਹਾਂ ਬਣਾਇਆ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ, ਫਿਲਮ ਵਾਲੇ, ਹਾਂਜੀ।
ਹਾਂਜੀ, ਇੱਕ ਗੋਰਾ ਪੰਜਾਬ ਦੇ ਵਿੱਚ ਪਹੁੰਚਿਆ, ਹਾਂਜੀ ਗੋਰਾ ਜੀ ਕੀ ਕਹਿਣਾ ਚਾਹੁੰਦੇ ਹੋ? ਉਹ ਕਹਿੰਦਾ ਮੈਂ ਭਗਵੰਤ ਮਾਨ ਦੇ ਰੰਗਲੇ ਪੰਜਾਬ ਤੋਂ ਪ੍ਰਭਾਵਿਤ ਹੋ ਕੇ ਇੱਥੇ ਆਇਆ।
ਅੱਛਾ ਜੀ।
ਤਾਂ ਉਹ ਤੰਜ ਕੱਸਿਆ ਗਿਆ ਸੀ।
ਅੱਛਾ ਜੀ।
ਤਾਂ ਅੱਜ 3 ਸਾਲਾਂ ਦੇ ਵਿੱਚ ਹੁਣ ਭਗਵੰਤ ਮਾਨ ਸਾਹਿਬ ਅੰਕੜੇ ਜਾਰੀ ਕਰ ਦੇਣ, ਇਹਨਾਂ ਦੀ ਸਰਕਾਰ ਅੰਕੜੇ ਜਾਰੀ ਕਰਨ, ਬਾਹਰੋਂ ਕਿੰਨੇ ਲੋਕ ਛੱਡ ਕੇ ਆਏ ਨੇ ਜਾਂ ਕਿੰਨੇ ਕੁ ਗੋਰੇ ਭਰਤੀ ਹੋਏ ਨੇ ਜੀ।
ਜੀ ਜੀ। ਜੀ ਜੀ। ਜੀ ਜੀ।
ਬੇਰੋਜ਼ਗਾਰੀ ਦੀ ਗੱਲ ਕਰੀਏ, ਮੈਂ ਤੁਹਾਨੂੰ 5-7 ਦਿਨ ਪਹਿਲਾਂ ਦੀ ਇੱਕ ਗੱਲ ਦੱਸਦਾ। ਮੈਂ hoshiarpur ਜ਼ਿਲ੍ਹੇ ਦੇ ਇੱਕ ਥਾਣੇ ਦੇ ਵਿੱਚ ਬੈਠਾ ਹੋਇਆ ਸੀ, ਉੱਥੇ ਇੱਕ ਚੌਂਕੀ ਇੰਚਾਰਜ ਬੈਠਿਆ ਹੋਇਆ ਸੀ, SHO ਥਾਣੇ ਦਾ ਬੈਠਿਆ ਹੋਇਆ ਸੀ ਤੇ DSP ਬੈਠਿਆ ਹੋਇਆ ਸੀਗਾ।
ਅੱਛਾ ਜੀ। ਹੂੰ
ਉਹ ਤਿੰਨਾਂ ਦੀ ਬਹਿਸ ਹੋ ਰਹੀ ਆਪਸ ਦੇ ਵਿੱਚ, ਉਹ ਕਿਸ ਵਿਸ਼ੇ ਤੇ ਹੋ ਰਹੀ ਹੈ?
ਜੀ।
ਉਹ ਕਹਿੰਦੇ ਕਿ ਯਾਰ ਇੱਥੇ ਮੁਲਾਜ਼ਮ ਹੈ ਨਹੀਂ, ਇੱਥੇ ਮੁਲਾਜ਼ਮ ਚਾਹੀਦਾ। ਉਹ ਚੌਂਕੀ ਵਾਲੇ ਕਹਿੰਦੇ ਮੈਂ ਕਿੱਥੋਂ ਦੇ ਦੇਵਾਂ ਜੀ?
ਹੂੰ
ਕਹਿੰਦੇ ਮੇਰੇ ਤੋਂ ਤਾਂ ਆਪ 10 ਮੁਲਾਜ਼ਮ ਚਾਹੀਦੇ, ਮੈਂ ਤਾਂ 4 ਮੁਲਾਜ਼ਮਾਂ ਦੇ ਨਾਲ ਕੰਮ ਕਰਦਾ ਪਿਆ।
ਅੱਛਾ ਜੀ। ਅੱਛਾ ਜੀ।
ਮਤਲਬ ਕਿ ਇਸ ਤਰ੍ਹਾਂ ਦੇ ਹਾਲਾਤ ਨੇ ਜੀ ਬੇਰੋਜ਼ਗਾਰੀ।
ਜੀ।
ਫਿਰ ਇਹਨਾਂ ਗੱਲਾਂ ਤੋਂ ਆਪਾਂ ਦੇਖ ਸਕਦੇ ਹਾਂ। ਫਿਰ ਆਪਾਂ ਦੂਜੇ ਪਾਸੇ ਪੰਜਾਬ ਪੁਲਿਸ ਨੂੰ, ਚਲੋ ਆਪਾਂ ਮੀਡੀਆ ਵੀ ਉਹਨਾਂ ਨੂੰ ਲੰਮੇ ਹੱਥੀ ਲੈਣ ਲੱਗ ਜਾਂਦੇ ਜਦੋਂ ਕੋਈ ਘਟਨਾਕ੍ਰਮ ਵਾਪਰਦਾ, ਪਰ ਕਿਤੇ ਨਾ ਕਿਤੇ ਤਰਾਸਦੀ ਆ ਪੁਲਿਸ ਦੀ ਵੀ, ਉਹ ਮੈਨ ਪਾਵਰ ਹੈ ਨਹੀਂ ਉਹਨਾਂ ਦੇ ਕੋਲ, ਮੈਨ ਪਾਵਰ ਹੈ ਨਹੀਂ।
ਬਿਲਕੁਲ। ਜੀ। ਬਿਲਕੁਲ, ਮੈਨ ਪਾਵਰ ਨਹੀਂ ਹੈਗੀ।
ਉਹ ਇੱਕ ਥਾਣੇ ਦੇ ਵਿੱਚ 65-65 70-70 ਬੰਦਿਆਂ ਦੀ ਨਫਰੀ ਦੀ ਲੋੜ ਹੈ, ਜਿੱਥੇ ਕਿਤੇ 22 ਮੁਲਾਜ਼ਮ ਕੰਮ ਕਰ ਰਹੇ ਆ, ਕਿਤੇ 30 ਮੁਲਾਜ਼ਮ ਕੰਮ ਕਰ ਰਹੇ ਆ।
ਜੀ। ਜੀ। ਹੂੰ
ਜੇਕਰ 70-75 ਬੰਦਿਆਂ ਦਾ ਕੰਮ 22 ਮੁਲਾਜ਼ਮ 25 ਮੁਲਾਜ਼ਮ ਕਰ ਰਹੇ ਆ, ਤਾਂ ਅਸੀਂ ਕਿੱਦਾਂ ਫਿਰ ਆਪਾਂ ਉਮੀਦ ਕਰ ਸਕਦੇ ਕਿ ਉਹ ਭ੍ਰਿਸ਼ਟਾਚਾਰ ਨਹੀਂ ਕਰਨਗੇ?
ਜੀ। ਆਪਾਂ ਐਂ ਕਹਿ ਸਕਦੇ ਹਾਂ ਕਿ ਗੱਡੀਆਂ,
ਇੱਕ ਬੰਦੇ ਦਾ ਕੰਮ ਉਹ ਚਾਰਾਂ ਬੰਦਿਆਂ ਦਾ ਕੰਮ ਉਹ ਇੱਕ ਬੰਦਾ ਕਰ ਰਿਹਾ ਜੀ।
ਆਪਾਂ ਐਂ ਕਹਿ ਸਕਦੇ ਕਿ ਗੱਡੀਆਂ ਭਾਵੇਂ ਸਰਕਾਰ ਚਾਰ ਘੱਟ ਦੇ ਦੇਣ, ਪਰ ਅਫਸਰ ਜ਼ਿਆਦਾ ਦੇਣ ਕੰਮ ਕਰਨ ਲਈ।
ਤਾਂ ਉਹ ਬਿਲਕੁਲ ਗੱਡੀਆਂ ਭਾਵੇਂ ਦੋ ਘੱਟ ਦੇ ਦਿਓ, ਗੱਡੀਆਂ ਤਾਂ ਪਿਛਲੀਆਂ ਵੀ ਚੱਲੀ ਜਾਂਦੀਆਂ, ਵਿਚਾਰੇ ਧੱਕੇ ਨਾਲ ਚਲਾਈ ਜਾਂਦੇ ਆ, ਹੈ ਨਾ ਜੀ, ਕਿਉਂਕਿ ਉਹਨਾਂ ਨੂੰ ਵੀ ਪਤਾ ਹਾਲਾਤ ਕੀ ਆ।
ਜੀ। ਜੀ। ਚੱਲੀ ਜਾਂਦੀਆਂ। ਹਾਂਜੀ, ਬਿਲਕੁਲ। ਜੀ। ਜੀ। ਜੀ।
ਪਰ ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੋ ਸਕਦਾ ਕਿ ਜਦੋਂ ਕਿਤੇ ਵੀ ਕ੍ਰਾਈਮ ਕੋਈ ਵਾਪਰਦਾ, ਬਹੁਤ ਘੱਟ ਮਾਮਲੇ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਜਿੱਥੇ ਪੁਲਿਸ ਮੌਕੇ ਸਿਰ ਪਹੁੰਚੇ ਹੋਵੇ, ਨਹੀਂ ਤਾਂ ਉਹ ਵਿਚਾਰੇ ਕਦੀ ਕਿਤੇ ਗਏ ਹੁੰਦੇ ਆ, ਕਦੀ ਕਿਤੇ ਗਏ ਹੁੰਦੇ ਆ, ਕਿਤੇ ਕੋਈ ਲੜਾਈ ਹੋਈ ਹੁੰਦੀ ਆ।
ਜੀ। ਜੀ। ਬਿਲਕੁਲ। ਜੀ।
ਮੈਨ ਪਾਵਰ ਬਹੁਤ ਘੱਟ ਹੈ ਪੰਜਾਬ ਪੁਲਿਸ ਵਿਭਾਗ ਦੇ ਵਿੱਚ। ਤਾਂ ਇਸ ਮੈਨੂੰ ਲੱਗਦਾ ਕਿ ਇਹ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਜਿਹੜਾ ਪੰਜਾਬ ਸਰਕਾਰ ਨੂੰ ਕੰਮ ਕਰਨਾ ਚਾਹੀਦਾ।
ਜੀ। ਜੀ।
ਇਸ ਨਾਲ ਅਫਸਰਾਂ ਨੂੰ ਵੀ ਰਾਹਤ ਮਿਲੇਗੀ, ਜਿਹੜੇ ਥਾਣਿਆਂ ਦੇ ਮੁਲਾਜ਼ਮ ਨੇ ਉਹਨਾਂ ਨੂੰ ਵੀ ਰਾਹਤ ਮਿਲੇਗੀ, ਤਾਂ ਹੋ ਸਕਦਾ ਇਸ ਨਾਲ ਕਰਪਸ਼ਨ ਵੀ ਘਟੇਗੀ ਜੀ ਫਿਰ।
ਜੀ ਜੀ।
ਜੀ।
ਚੇਤਨ ਜੀ, ਮੇਰਾ ਲਾਸਟ ਸਵਾਲ ਇਹ ਹੈ ਕਿ ਭ੍ਰਿਸ਼ਟਾਚਾਰ ਨੂੰ ਕਿੰਨੀ ਕੁ ਠੱਲ ਪਈ ਹੈ ਜੀ ਇਹਨਾਂ 3 ਸਾਲਾਂ ਦੇ ਵਿੱਚ?
ਦੇਖੋ, ਭ੍ਰਿਸ਼ਟਾਚਾਰ ਜਦੋਂ ਭਗਵੰਤ ਮਾਨ ਸਾਹਿਬ ਨੇ ਸਹੁੰ ਚੱਕੀ ਸੀ ਤਾਂ ਉਸ ਤੋਂ ਕੁਝ ਸਮੇਂ ਬਾਅਦ ਹੀ ਇੱਕ ਟੋਲ ਫ੍ਰੀ ਨੰਬਰ ਜਾਰੀ ਕੀਤਾ ਸੀਗਾ ਕਿ ਇਸ ਨੰਬਰ ਤੇ ਤੁਸੀਂ ਕਾਰਵਾਈਆਂ ਸ਼ਿਕਾਇਤ ਕਰ ਸਕਦੇ ਹੋ, ਹੈਨਾ?
ਜੀ। ਸ਼ਿਕਾਇਤ ਕਰ ਸਕਦੇ ਹੋ।
WhatsApp number ਜਾਰੀ ਕੀਤਾ ਸੀਗਾ, ਤਾਂ ਉਸ ਵਕਤ ਉੱਤੇ ਕਾਰਵਾਈਆਂ ਹੋਈਆਂ ਵੀ, ਵਿੱਚ ਵਿਚਾਲੇ ਕੰਮ ਫੇਰ ਠੰਡਾ ਪੈ ਜਾਂਦਾ।
ਜੀ। ਜੀ। ਹੂੰ।
ਫਿਰ ਹੁਣ ਵਿਜੀਲੈਂਸ ਵੱਲੋਂ ਵੱਡੇ ਪੱਧਰ ਤੇ ਜਿਹੜੀਆਂ ਉਹ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਪਰ ਸਵਾਲ ਇਹ ਹੈ ਕਿ ਭ੍ਰਿਸ਼ਟਾਚਾਰ ਖਤਮ ਤਾਂ ਨਹੀਂ ਹੋਇਆ। ਭਗਵੰਤ ਮਾਨ ਸਾਹਿਬ ਵੀ ਇਸ ਗੱਲ ਨੂੰ ਮੰਨਦੇ ਆ, ਕਹਿੰਦੇ ਠੱਲ ਜ਼ਰੂਰ ਪਈ ਆ, ਪਰ ਭ੍ਰਿਸ਼ਟਾਚਾਰ ਦੇ ਵਿੱਚ ਇਹਨਾਂ ਦੇ ਕਿਤੇ ਨਾ ਕਿਤੇ ਆਪਣੇ ਮੰਤਰੀ, ਐਮਐਲਏ ਵੀ ਇਹਨਾਂ ਦੇ ਵਿੱਚ ਸ਼ਾਮਲ ਹੋ ਗਏ ਆ।
ਜੀ। ਜੀ। ਜੀ।
ਤਿੰਨ ਚਾਰ ਤਾਂ ਐਗਜ਼ਾਮਪਲ ਸਾਰਿਆਂ ਦੇ ਸਾਹਮਣੇ ਆ।
ਜੀ।
ਤੇ ਵਿਜੇ ਸਿੰਗਲਾ ਸੀਗੇ ਜਦੋਂ ਸਿਹਤ ਮੰਤਰੀ, ਉਸ ਤੋਂ ਬਾਅਦ ਇੱਕ ਵਿਧਾਇਕ ਫੜਿਆ ਜਾਂਦਾ ਹੈ, ਦੋਸ਼ ਤਾਂ ਪਤਾ ਨਹੀਂ ਕਿੰਨੇ ਕੁ ਤੇ ਲੱਗਦੇ। ਹਾਲ ਹੀ ਵਿੱਚ ਤਾਜ਼ਾ ਮਾਮਲਾ ਜਿਹੜਾ ਨਰਿੰਦਰ ਕੌਰ ਭਰਾਜ ਦਾ ਆਇਆ ਟਰੱਕ ਯੂਨੀਅਨ ਨੂੰ ਲੈ ਕੇ, 35 ਲੱਖ ਦਾ ਕਿ 55 ਲੱਖ ਵਾਲਾ ਕੋਈ ਮਾਮਲਾ ਇਸ ਤਰ੍ਹਾਂ ਦਾ ਸਾਹਮਣੇ ਆਇਆ।
ਜੀ। ਹੂੰ ਹੂੰ ਹੂੰ।
ਤਾਂ ਭ੍ਰਿਸ਼ਟਾਚਾਰ ਤਾਂ ਇਹਨਾਂ ਦੇ ਆਪਣੇ ਮੰਤਰੀ ਵਿਧਾਇਕਾਂ ਤੇ ਦੋਸ਼ ਲੱਗ ਰਹੇ ਨੇ ਜੀ। ਮੈਨੂੰ ਲੱਗਦਾ 2 ਸਾਲ ਦਾ ਸਮਾਂ ਬਹੁਤ ਹੁੰਦਾ, ਇੱਕ ਸਾਲ ਦੇ ਵਿੱਚ 365 ਦਿਨ ਹੁੰਦੇ ਨੇ, ਤਾਂ ਹਾਲੇ ਘੱਟੋ ਘੱਟ 700 ਤੋਂ ਵਧੇਰੇ ਦਿਨ ਪਿਆ ਵਾ।
ਬਿਲਕੁਲ। ਜੀ ਜੀ।
ਨਿੱਤ ਦਿਨ ਜੇਕਰ ਕੋਈ ਨਾ ਕੋਈ ਇਹ ਸਖਤੀ ਦਿਖਾਉਂਦੇ ਨੇ ਮਾਨ ਸਾਹਿਬ, ਤਾਂ ਮੈਨੂੰ ਲੱਗਦਾ ਕਿ ਹਾਲਾਤ ਆ ਜਿਹੜੇ ਆਮ ਆਦਮੀ ਪਾਰਟੀ ਦੇ ਸੁਧਰ ਸਕਦੇ ਨੇ।
ਜੀ। ਜੀ।
ਜੇਕਰ ਇਸ ਤਰ੍ਹਾਂ ਹਾਲਾਤ ਰਹਿਣਗੇ ਲੋਕ ਫਿਰ ਖੁੱਡੇ ਲਾਈਨ ਲਾ ਦੇਣਗੇ ਜੀ, ਲੋਕਾਂ ਤੋਂ ਵੱਡਾ ਕੋਈ ਨਹੀਂ ਹੈਗਾ।
ਜੀ ਬਿਲਕੁਲ। ਬਹੁਤ ਬਹੁਤ ਧੰਨਵਾਦ ਤੁਹਾਡਾ ਚੇਤਨ ਜੀ।
ਧੰਨਵਾਦ ਪ੍ਰੀਤ ਜੀ।
ਜੀ। ਸੋ ਦੋਸਤੋ, ਜਿਵੇਂ ਅੱਜ ਆਪਾਂ ਗੱਲਬਾਤ ਕੀਤੀ ਕਿ ਪੰਜਾਬ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਣੇ ਨੂੰ 3 ਸਾਲ ਪੂਰੇ ਹੋ ਗਏ ਨੇ, ਰੰਗਲਾ ਪੰਜਾਬ ਬਣਾਉਣ ਦਾ ਵਾਅਦਾ ਵੀ ਕੀਤਾ ਸੀ। ਸੋ ਕਿੰਨਾ ਕੁ ਰੰਗਲਾ ਪੰਜਾਬ ਬਣਿਆ, ਅਸੀਂ ਤਾਂ ਆਏ ਦਿਨ ਕਿਸੇ ਨਾ ਕਿਸੇ ਮੁੱਦੇ ਉੱਪਰ ਗੱਲਬਾਤ ਕਰਦੇ ਰਹਿੰਦੇ ਹਾਂ। ਸੋ ਤੁਸੀਂ ਸਾਨੂੰ ਕਮੈਂਟ ਕਰਕੇ, ਮੈਸੇਜ ਕਰਕੇ ਜ਼ਰੂਰ ਦੱਸਿਓ ਕਿ ਹੋਰ ਤੁਹਾਨੂੰ ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਦਿਖਦੀਆਂ ਨੇ ਤੁਹਾਡੇ ਆਲੇ ਦੁਆਲੇ ਸਮਾਜ ਦੇ ਵਿੱਚ। ਆਪਾਂ ਉਸ ਉੱਪਰ ਜ਼ਰੂਰ ਗੱਲਬਾਤ ਕਰਾਂਗੇ। ਉਦੋਂ ਤੱਕ ਤੁਸੀਂ ਆਪਣੇ ਪ੍ਰੀਤ ਗਰੇਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।